ਸਵੇਰ ਦੇ ਵੀਰ ਜੀ, ਪਹਿਲਾਂ ਤਾਂ ਕੱਲ੍ਹ ਪਰਸੋਂ ਦੀ ਗੱਲ ਆ, 2-3 ਦਿਨ ਹੋ ਗਏ ਆ ਵੀ ਉਹ ਗੱਲਬਾਤ ਚੱਲਣ ਡਈ ਸੀ ਉਹਨਾਂ ਨਾਲ, ਐਵੇਂ ਕਿਚ ਕਿਚ ਦੀ ਜੀ ਹੋਣ ਡਈ ਸੀ ਜੀ। ਤੇ ਰਾਤੀ 12 ਵਜੇ ਅਮਨਵੀਰ ਸਰਪੰਚ ਤੇ ਇਹ ਦੂਜਾ ਕਰਮਜੀਤ ਸਿੰਘ ਨਾਲ ਹੋਰ ਸਾਰੇ ਮੁੰਡੇ ਲੈ ਕੇ ਰਾਤ ਨਰਵੈਲ ਸਰਪੰਚ ਉਹਦਾ ਮੁੰਡਾ ਰਾਤ 12 ਵਜੇ ਹੁੱਲੜਬਾਜੀ, ਹਥਿਆਰ, ਕਿਰਪਾਨਾਂ ਤੇ ਲੈ ਕੇ ਗਲੀਆਂ 'ਚ ਫਿਰਦੇ ਰਹੇ। ਅਸੀਂ ਸਵੇਰੇ ਉਹਨਾਂ ਨੂੰ, ਜਿਨ੍ਹਾਂ ਦੇ ਥੋੜ੍ਹੀ ਜਿਹੀ ਗੱਲਬਾਤ ਸੀ, ਉਹਨਾਂ ਦੇ ਘਰੇ ਪੁੱਛਣ ਗਏ ਆ ਵੀ ਵੀਰ ਸਾਡਾ ਕੀ ਰੋਲ ਆ। ਉਹਨਾਂ ਨੇ ਮੋਹਤਬਰ ਬੰਦੇ ਚਲੋ ਸਮਝਾਉਣ ਤੇ ਜਾਂਦੇ ਹੀ ਹੁੰਦੇ ਆ। ਤੇ ਅਸੀਂ ਗਏ ਆ ਤੇ ਓਨੇ ਚਿਰ 'ਚ ਉਹਨਾਂ ਨੇ ਚੁੱਕ ਉਹਨਾਂ ਨੂੰ ਫੋਨ ਕੀਤਾ, ਉਹ ਹਥਿਆਰਾਂ ਨਾਲ ਲੈਸ ਹੋ ਗਏ ਸਾਰੇ ਹੀ ਇਹ ਤੇ ਆਉਂਦੇ ਅੰਨ੍ਹੇਵਾਹ ਗੋਲੀਆਂ ਚਲਾਉਣ ਲੱਗ ਪਏ ਆ। ਤੇ ਉਹਦੇ ਵਿੱਚ ਇੱਕ ਸਾਡਾ ਵੀਰ ਛੋਟਾ, ਜਿਹੜਾ ਕਿ ਸਾਰੀ ਦੁਨੀਆ ਦੇ ਹੀ ਹੱਥ ਜੋੜਦਾ ਵਾ, ਸਾਡੇ ਹੀ ਨਹੀਂ ਇਕੱਲੇ, ਹੋਰ ਵੀ ਜਿਹੜਾ ਕੋਈ ਜਾਂਦਾ ਉਹਦੇ ਨਾਲ ਵੀ ਪ੍ਰੇਮ ਨਾਲ ਇੰਨਾ ਪ੍ਰੇਮ ਕਰਦਾ ਜੇ ਕੋਈ ਦੱਸ ਨਹੀਂ ਸਕਦੇ। ਸਾਡਾ ਦਿਲ ਰੋਣ ਡਿਆ, ਸਾਡੇ ਕੋਲ ਲਫ਼ਜ਼ ਨਹੀਂ ਕੋਈ ਹੈਗੇ। ਹੁਣ ਸਵੇਰ ਦਾ ਘੱਟੋ ਘੱਟ ਹੀ ਇੱਥੇ ਸਾਨੂੰ ਆਇਆਂ ਨੂੰ ਜੀ ਭਾਜੀ 4 ਵਜੇ ਤੋਂ ਪਹਿਲਾਂ ਦੇ ਆਏ ਹਾਂ ਅਸੀਂ ਪੋਸਟਮਾਰਟਮ ਕਰਾਉਣ ਵਾਸਤੇ ਜੀ। ਤੇ ਪਹਿਲਾਂ ਸਾਨੂੰ ਡਾਕਟਰ ਸਾਹਿਬ ਉਹਨਾਂ ਨੇ ਪੁੱਛਿਆ, ਸਾਨੂੰ ਮਿਲੇ ਆ ਤੇ ਉਹਨਾਂ ਨੇ ਕਹਿੰਦੇ ਵੀ ਗੋਲੀ ਲੱਭ ਨਹੀਂ ਰਹੀ। ਅਸੀਂ ਬੇਨਤੀ ਕੀਤੀ, ਅਸੀਂ ਡਾਕਟਰ ਸਾਹਿਬ ਜੀ ਅਸੀਂ ਇਹਨਾਂ ਨੂੰ, ਉਹਨਾਂ ਨੇ ਸਾਨੂੰ ਰਾਏ ਦਿੱਤੀ ਆ ਵੀ ਤੁਸੀਂ ਇਹਨਾਂ ਦਾ ਸੰਸਕਾਰ ਕਰਨ ਵੇਲੇ ਤੁਸੀਂ ਉੱਥੋਂ ਗੋਲੀ ਚੁੱਕ ਲਿਓ। ਅਸੀਂ ਫਿਰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਆ ਵੀ ਇਹ ਤੇ ਪੀਰਾਂ ਦੀ ਸੇਵਾ ਕਰਦੇ ਨੇ ਵੀਰ ਮੇਰੇ, ਇਹਨਾਂ ਨੂੰ ਅਸੀਂ ਦਫਨਾਉਣਾ ਵਾ ਜੀ। ਹਾਂਜੀ, ਫਿਰ ਉਹਨਾਂ ਨੇ ਆਸ਼ਵਾਸਨ ਦਿੱਤਾ ਵਾ ਵੀ ਅਸੀਂ ਦੁਬਾਰਾ ਐਕਸਰਾ ਕਰਾ ਕੇ ਲਿਆਏ ਆ ਜੀ ਹੁਣੇ, ਤੇ ਹੁਣ ਇਸ ਵੇਲੇ ਕਰਦੇ ਰਹੇ ਆ। ਤੇ ਅਸੀਂ ਤੇ ਮੰਗ ਇਹੋ ਹੀ ਕਰਦੇ ਆ ਜੀ, ਇਹ ਜਿਹੜੇ ਹੁੱਲੜਬਾਜ਼ ਨੇ ਤੇ ਜਿਨ੍ਹਾਂ ਨੇ ਇੰਨਾ ਵੱਡਾ ਕਾਂਡ ਕਰਤਾ ਵੀਰ ਜੀ, ਕੋਈ ਨਾ ਪੈਣ ਵਾਲਾ ਘਾਟਾ।
ਹੁਣ ਤੁਸੀਂ ਮੰਗ ਕੀ ਕਰਦੇ ਭਾਜੀ?
ਇੱਕ ਮੇਰਾ ਵੀਰ ਵੱਡਾ ਜਿਹਦੇ ਨਲਾਂ ਤੇ ਗੋਲੀ ਵੱਜੀ ਆ, ਉਹ ਅਮਨਦੀਪ ਉੱਥੇ ਜੇਰੇ ਇਲਾਜ ਆ ਹੁਣ ਆ, ਫੋਨ ਆਇਆ ਵੀ ਆਪਰੇਸ਼ਨ ਹੋ ਗਿਆ ਵਾ ਉਹਦਾ ਜੀ।
ਇਹ ਘਰੇ ਆ ਕੇ ਪਏ ਸੀ ਬੰਦੇ?
ਤੇ ਇਹ ਵੀਰ ਜੀ ਘਰੇ ਆ ਕੇ ਪਏ ਨੇ ਵੀਰ ਉਹਨਾਂ ਨੂੰ। ਅਸੀਂ ਉੱਥੋਂ ਜੋ ਨਿਕਲੇ ਆ, ਅਸੀਂ ਇਹਨੂੰ ਵੀਰ ਨੂੰ ਲੈ ਕੇ, ਦੂਜੇ ਨੂੰ ਗੋਲੀ ਵੱਜ ਗਈ ਆ। ਇਹ ਤੇ ਮਗਰੋਂ ਜਾ ਕੇ ਇਹਨਾਂ ਨੂੰ ਘਰੇ ਨਾਲ ਗੱਡੀ ਇਹਨਾਂ ਦੀ ਤੋੜੀ ਆ ਤੇ ਨਾਲ ਹੀ ਇਹਨਾਂ ਦੇ ਗੋਲੀਆਂ ਮਾਰਤੀਆਂ ਸਿੱਧੀਆਂ।
ਕਿੰਨੇ ਬੰਦੇ ਸੀ ਉਹ ਜੀ ਜਿਨ੍ਹਾਂ ਦੇ?
ਬੰਦੇ ਤੇ ਕਾਫੀ ਜੀ, ਗਿਣਨ ਗੋਚਰੇ ਜੀ ਕੁਝ ਅਸੀਂ ਪੁਲਿਸ ਨੂੰ ਦੱਸਤੇ ਜਿੰਨੇ ਸਾਨੂੰ ਯਾਦ ਸੀ ਉਹਨਾਂ ਦੇ ਵਿੱਚ।
ਕੋਈ ਸੀਸੀਟੀਵੀ ਕੋਈ ਸਾਹਮਣੇ ਆਈ ਕੋਈ ਉੱਥੇ?
ਉਹ ਭਾਜੀ ਕੋਈ ਉਹ ਅਸੀਂ ਤਾਂ ਹੁਣ ਸਾਨੂੰ ਅਸੀਂ ਤਾਂ ਸਵੇਰ ਦੇ ਇੱਥੇ ਆਏ ਜੇ ਜਦੋਂ ਦੇ, ਉਦੋਂ ਦੇ ਹੀ ਲੈ ਕੇ ਆ ਗਏ ਆ ਵੀਰ ਨੂੰ ਵੱਡੇ ਨੂੰ। ਉਹਨੂੰ ਪਹਿਲਾਂ ਅਸੀਂ ਸਿਵਲ ਲੈ ਕੇ ਗਏ ਜੀ ਸਵੇਰੇ।
ਗ੍ਰਿਫਤਾਰੀ ਕਿੰਨੇ ਬੰਦਿਆਂ ਦੀ ਹੋਈ ਹੈ?
ਗ੍ਰਿਫਤਾਰੀ ਜੀ ਤਿੰਨ ਚਾਰ, ਦੋ ਤਿੰਨ ਬੰਦੇ ਦੀ ਦੱਸਦੇ ਆ ਜੀ ਹੋਈ ਹੈ। ਹਾਂਜੀ, ਐਸਐਚਓ ਸਾਹਿਬ ਆਏ ਤੇ ਉਹਨਾਂ ਦੱਸਿਆ ਵਾ ਵੀ ਦੋ ਤਿੰਨ ਬੰਦਿਆਂ ਦੀ ਗ੍ਰਿਫਤਾਰੀ ਹੋਈ ਆ। ਪਰ ਅਸੀਂ ਮੰਗ ਕਰਦੇ ਆ ਵੀ ਜਿਹੜੇ ਸਾਰੇ ਹੀ ਜਿਹੜੇ ਵੱਡੇ ਧਨਾੜ ਨੇ, ਜਿਸ ਤਰ੍ਹਾਂ ਅਮਨਵੀਰ ਸਕੂਲ ਵਾਲਾ ਜਿਹੜਾ ਰਾਵਲ ਦੇ ਸਕੂਲ ਦਾ ਮਾਲਕ ਹੈ ਜਿਹੜਾ ਅਮਨਵੀਰ ਆ, ਤੇ ਨਰਵੈਲ ਸਰਪੰਚ ਜਿਹੜਾ ਸਿੱਧਾ ਹੀ ਸ਼ਰੇਆਮ ਹੀ ਲੋਕਾਂ ਨੂੰ ਗੋਲੀਆਂ ਚਲਾਉਂਦੇ ਪਏ ਆ।
ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕੋਈ?
ਰੰਜਿਸ਼ ਵੀਰ ਜੀ ਕੋਈ ਵੀ ਨਹੀਂ ਇਹਨਾਂ ਨਾਲ। ਰੰਜਿਸ਼ ਕੀ ਹੋਣੀ ਸਾਡੀ ਇਹਨਾਂ ਨਾਲ? ਸਾਡੀ ਇਹਨਾਂ ਨਾਲ ਕੋਈ ਰੰਜਿਸ਼ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਸਿਰਫ ਇਹ ਵੀਰ ਮੇਰਾ ਜਿਹੜਾ ਵੱਡਾ ਬਿਕਰਮਜੀਤ ਸਿੰਘ ਆ, ਇਹਨੂੰ ਅਸੀਂ ਐਤਕੀ ਚੋਣਾਂ ਵਿੱਚ ਆਮ ਪਾਰਟੀ ਵੱਲੋਂ ਸਰਪੰਚ ਖਿਲਾਰਿਆ ਵਾ। ਹਾਂਜੀ, ਉਹਦੇ ਮਸਲੇ 'ਚ ਹੀ ਉਹ ਵੀਰ ਇਹਦੇ ਵੱਲ ਆਉਂਦੇ ਜਾਂਦੇ ਆ ਲੋਕ ਕੰਮਾਂ ਨੂੰ, ਉਹਦੇ ਤੋਂ ਹੀ ਉਹ ਜੈਲਸ ਨੇ ਜੀ।
ਉਹ ਕਿਹੜੀ ਦੂਸਰਾ ਸਰਪੰਚ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ?
ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਵੀਰ ਜੀ। ਇਹ ਵੀਰ ਸਾਡਾ ਜਿਹੜਾ ਇਹ ਆਮ ਪਾਰਟੀ ਨਾਲ ਸੰਬੰਧਿਤ ਰੱਖਦਾ ਜੀ। ਤੇ ਸ਼ਰ ਗੋਲੀਆਂ ਮਾਰੀਆਂ ਉਹਨਾਂ ਜੀ, ਕੋਈ ਅੰਤ ਨਹੀਂ ਜੇ ਛੱਡਿਆ ਕੋਈ ਧੱਕਾ ਕਰਨ ਵਾਲਾ। ਤੇ ਰਾਤ ਤੁਸੀਂ ਦੱਸ ਨਹੀਂ ਸਕਦੇ, 12 ਵੱਜ ਕੇ ਕੋਈ 1-2 ਮਿੰਟ ਦਾ ਟਾਈਮ ਹੋਣਾ ਜਦੋਂ ਇਹ ਗਲੀਆਂ 'ਚ ਫਿਰਦੇ ਆ ਹਥਿਆਰ ਲੈ ਕੇ ਨੰਗੇ, ਤਲਵਾਰਾਂ, ਹਥਿਆਰ, ਕਿਰਪਾਨਾਂ, ਜੋ ਵੀ ਇਹਨਾਂ ਦੇ ਕੋਲ ਹੈਗਾ ਜੀ, ਸਾਰਾ ਕੁਝ ਹੀ ਲੈ ਕੇ ਫਿਰਦੇ। ਤੇ ਇਹ ਜੀ ਬਰਾਮਦੀ ਦੱਸਿਆ, ਐਸਐਚਓ ਸਾਹਿਬ ਨੇ ਦੱਸਿਆ, ਅਸੀਂ ਖੋਲ ਵੀ ਦਿੱਤੇ ਉਹਨਾਂ ਨੂੰ।
ਤੇ ਇਹ ਪੁਲਿਸ ਨੂੰ
ਸਰ, ਇਹ ਜਿਹੜੇ ਅਸਲੇ ਹੈਗੇ, ਲਾਇਸੈਂਸ ਹੈ ਕਿ
ਪੰਜ ਤੋਂ ਛੇ। ਨਹੀਂ ਜੀ, ਨਜਾਇਜ਼ ਅਸਲਾ। ਇਹ ਸਾਨੂੰ ਐਸਐਸਪੀ ਸਾਹਿਬ ਵੀ ਆਏ ਸੀ, ਉਹ ਦੱਸ ਕੇ ਗਏ ਨੇ ਵੀ ਨਜਾਇਜ਼ ਅਸਲਾ ਉਹਨਾਂ ਕੋਲ ਜੀ ਬਰਾਮਦ ਕਰ ਲਿਆ। ਹਾਂਜੀ, ਹੁਣ ਅਸੀਂ ਇਹ ਮੰਗ ਕਰਦੇ ਹਾਂ ਮੀਡੀਆ ਥਰੂ ਸਾਰੇ ਹੀ ਮੇਰੇ ਵੀਰ ਜਿੰਨੇ ਵੀ ਹੈਗੇ ਨੇ, ਵੇਖੋ ਇਹ ਸਾਡਾ ਇਕੱਲਿਆਂ ਨਾਲ ਨਹੀਂ ਆ, ਜੋ ਹਾਲ ਉਹ ਕਰਨ ਡਏ ਨੇ ਨਾ ਪਿੰਡ 'ਚ, ਕੱਲ੍ਹ ਨੂੰ ਧੀਆਂ ਭੈਣਾਂ ਬਚਾਉਣੀਆਂ ਔਖੀਆਂ ਜੀ। ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਨੂੰ ਬਾਬਾ ਜੀ ਇਹਦੇ ਰੱਬ ਵਰਗੇ ਬੰਦੇ ਨੇ, ਇਹਦੇ ਤੁਸੀਂ ਯਕੀਨ ਕਰਕੇ ਜਾਣਿਓ 20 ਵਾਰੀ ਸਾਨੂੰ ਮਿਲਣਗੇ ਤੇ 20 ਵਾਰੀ ਇਹਨਾਂ ਕਹਿਣਾ ਵੀ ਵੀਰ ਜੀ ਲੜਿਆ ਨਾ, ਲੜਿਓ ਨਾ ਕਿਸੇ ਨਾਲ, ਹੱਥ ਜੋੜ ਕੇ ਬਾਜੋ ਉਹਨਾਂ ਕੋਲ। ਇਹੋ ਜਿਹੇ ਇਨਸਾਨ ਨੇ ਤੇ ਜੇ ਇਹੋ ਜਿਹੇ ਇਨਸਾਨ ਨੂੰ ਆਪਾਂ ਸਿੱਧੀਆਂ ਗੋਲੀਆਂ ਮਾਰ ਕੇ ਮਾਰ ਦਿਆਂਗੇ ਤੇ ਫਿਰ ਦੱਸੋ ਕੀ ਕਰਾਂਗੇ? ਜਿਨ੍ਹਾਂ ਲੋਕਾਂ ਨੂੰ ਸੇਧ ਦੇਣੀ ਆ, ਜਿਨ੍ਹਾਂ ਨੇ ਲੋਕਾਂ ਦਾ ਭਲਾ ਕਰਨਾ ਵਾ, ਫਿਰ ਉੱਥੇ ਸੰਗਤ ਆਉਂਦੀ ਆ। ਤੁਸੀਂ ਕਿਤੇ ਹੁਣ ਜਿੱਦਣ ਆਊਗਾ, ਜਿੱਦਣ ਅਸੀਂ ਕਰਾਂਗੇ ਜੀ ਇਹਨਾਂ ਦਾ ਚਾਲੀਆ ਕਰਾਂਗੇ, ਤੁਸੀਂ ਉੱਦਣ ਆਓਗੇ ਤੇ ਵੇਖੋਗੇ ਵੀ ਕਿਹੜੇ ਕਿਹੜੇ ਲੋਕ ਇਹਨਾਂ ਨੇ ਮਤਲਬ ਕਿ ਇਹਨਾਂ ਨੂੰ ਕੀਤਾ ਵਾ। ਸਾਨੂੰ ਆਪ ਸੇਧ ਵੰਡ ਦੇਣ ਵਾਲੇ ਇਨਸਾਨ ਦੇ ਵੀ ਤੁਸੀਂ ਇੰਝ ਨਹੀਂ ਵੀਰ ਜੀ, ਇੰਝ ਕਰਿਓ, ਇੰਝ ਨਹੀਂ, ਇੰਝ ਕਰਿਓ। ਇਹਨਾਂ ਦਾ ਤਾਂ ਕੋਈ ਰੋਲ ਵੀ ਕੋਈ ਨਹੀਂ, ਇਹਨਾਂ ਤੇ ਕੁਝ ਗਾਲ ਨਹੀਂ ਕਿਸੇ ਨੂੰ, ਕਿਸੇ ਨਾਲ ਕੋਈ ਮਸਲਾ ਨਹੀਂ, ਕੋਈ ਵੰਡ ਨਹੀਂ, ਕੋਈ ਵਿਹਾਰ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ ਕੋਈ, ਤੇ ਬਸ।
ਕਿੰਨੀ ਕੁ ਉਮਰ ਹੈਗੀ ਸੀ ਇਹਨਾਂ ਦੀ?
ਇਹਨਾਂ ਦੀ 45 ਸਾਲ ਉਮਰ ਹੈ ਵੀਰ ਜੀ ਇਸ ਵੇਲੇ। ਉਮਰ ਤੋਂ ਤੇ ਤੁਹਾਨੂੰ ਤੁਸੀਂ ਵੇਖੋਗੇ ਤੇ ਉਮਰ ਤੇ ਇਹਨਾਂ ਦੀ ਹੁਣ ਤੁਸੀਂ ਤੁਹਾਨੂੰ ਫੋਟੋ ਵਿਖਾਈ, ਉਮਰ ਕੀ ਇਹਨਾਂ ਦੀ? ਉਮਰ ਤੇ ਸਾਡੇ ਨਾਲੋਂ ਹਾਲੇ ਅਸੀਂ ਇਹਨਾਂ ਨੂੰ ਮਤਲਬ ਵੱਡੇ ਆ ਤੇ ਸਾਡੇ ਨਾਲੋਂ ਕਿਤੇ ਸਹੀ ਨੇ ਦੀ। ਆਮ ਜੰਗ ਮੁੰਡਿਆਂ ਨਾਲੋਂ, ਉਹਨਾਂ ਦੇ ਬੇਟੇ ਆ, ਉਹਨਾਂ ਨਾਲੋਂ ਵੱਧ ਕੰਮ ਕਰਦੇ ਨੇ। ਸਾਰਾ ਸਾਰਾ ਦਿਨ ਕੋਈ ਥੱਕਣਾ ਨਹੀਂ। ਫਿਰ ਤੁਸੀਂ ਸਵੇਰੇ ਟਾਈਮ ਨਾਲ ਉੱਠ ਕੇ ਜਾਣਾ ਜੀ, ਮਾਲ ਡੰਗਰ ਰੱਖਿਆ ਵਾ। ਇਹ ਤਾਂ ਵੀਰ ਜਿੰਨੀ ਅਸੀਂ ਸਿਫਤ ਕਰ ਲਈ ਓਨੀ ਥੋੜ੍ਹੀ ਆ, ਪਰ ਉਹਨਾਂ ਨੇ ਬਹੁਤ ਨਿੰਦਣਯੋਗ ਕੰਮ ਕੀਤਾ ਜੀ। ਜੇ ਤੁਹਾਨੂੰ ਕੋਈ ਰੰਜਿਸ਼ ਹੈ, ਅਸੀਂ ਜਦੋਂ ਪਹਿਲਾਂ ਵੀਰ ਨੂੰ ਗੋਲੀ ਵੱਜ ਗਈ ਆ, ਅਸੀਂ ਉਦੋਂ ਲੈ ਕੇ ਸ਼ਹਿਰ ਭੱਜ ਆਏ ਹਾਂ ਜੀ ਉਹਨਾਂ ਨੂੰ। ਤੇ ਉਹਨਾਂ ਨੇ ਮਤਲਬ ਕਿ ਮਗਰੋਂ ਅਸੀਂ ਵੀ ਇਹ ਸੋਚਦੇ ਹਾਂ ਵੀ ਜਦੋਂ ਇੱਕ ਬੰਦੇ ਨੂੰ ਸੱਟ ਲੱਗ ਜਾਂਦੀ ਲੜਾਈਆਂ 'ਚ, ਸੱਟ ਵੱਜ ਗਈ, ਸੱਟ ਵੱਜ ਗਈ, ਚਾਹੇ ਗੋਲੀ ਲੱਗ ਗਈ, ਗੋਲੀ ਦਾ ਤਾਂ ਨਾਂ ਹੀ ਬੜਾ ਡਾਢਾ ਆ ਜੀ। ਕੋਈ ਵੀ ਜਦੋਂ ਗੋਲੀ ਤੁਸੀਂ ਕਹਿਤੀ ਨਾ ਗੋਲੀ ਲੱਗ ਗਈ, ਸਮਝੋ ਬੰਦਾ ਲਾਗਲੇ ਬੰਦੇ ਤਾਂ ਉਂਝ ਹੀ ਡੈੱਡ ਹੋ ਜਾਂਦੇ ਨੇ। ਜਿਹੜੇ ਸਾਡੇ ਨਾਲ ਗਏ ਹੁੰਦੇ ਉਹ ਵੀ ਡੈੱਡ ਹੋ ਜਾਂਦੇ ਵੀ ਹੋ ਗੋਲੀ ਵੱਜ ਗਈ ਹੈ ਜੀ। ਅਸੀਂ ਦਵਾ ਦਵ ਲੈ ਕੇ ਕੋਈ ਲੈ ਕੇ ਆ ਗਏ ਹਾਂ ਤੇ ਇੱਥੇ ਸਿਵਲ ਹਸਪਤਾਲ ਲੈ ਕੇ ਆਏ ਆ ਜੀ, ਤੇ ਉਸ ਤੋਂ ਬਾਅਦ ਮੁੜ ਕੇ ਫਿਰ ਅਸੀਂ ਉਹਨਾਂ ਨੂੰ, ਵੀਰ ਉਹਨਾਂ ਨੇ ਉਹਨਾਂ ਨੂੰ ਦੂਜੇ ਹਸਪਤਾਲ ਖੜਿਆ ਸੀ, ਉੱਥੋਂ ਉਹਨਾਂ ਨੇ ਅਮਨਦੀਪ ਰੈਫਰ ਕਰਤਾ। ਅਮਨਜੀਤ ਜਾ ਕੇ ਉਹਨਾਂ ਦੀ ਡੈਥ ਸਵੇਰੇ ਤੋਂ। ਹੁਣ ਅਸੀਂ ਘੱਟੋ ਘੱਟ ਇੱਥੇ ਜੀ 4 ਤੋਂ 5 ਤੋਂ 6 ਘੰਟੇ ਹੋ ਗਏ ਆ। ਹੁਣ ਵੀ ਡਾਕਟਰਾਂ ਨੇ ਸਾਨੂੰ ਦੱਸਿਆ ਸੀ ਵੀ ਅਸੀਂ ਪਹਿਲਾਂ ਪੁੱਛਿਆ ਉਹਨਾਂ ਨੂੰ ਵੀ ਕਿਵੇਂ ਆ, ਤੇ ਉਹਨਾਂ ਨੇ ਇਹੋ ਗੱਲ ਦੱਸੀ ਆ ਵੀ ਕੋਈ ਗੱਲ ਨਹੀਂ, ਤੁਹਾਡੀ ਲੱਭ ਕੇ ਦੇਵਾਂਗੇ ਗੋਲੀ, ਕੱਢ ਕੇ ਦੇਵਾਂਗੇ। ਤੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਆਏ ਸਵੇਰ ਦੇ ਸਾਡੇ ਨਾਲ ਸਾਥ ਦੇਣ ਡਏ ਜੇ, ਤੁਹਾਡਾ ਧੰਨਵਾਦ ਆ। ਤੇ ਸਾਡੀ ਗਾਂਹ ਵੀ ਸੁਣਿਓ, ਔਰ ਜੇ ਸਾਡੇ ਬੰਦੇ ਦੇ ਨਾਂ ਉਹਨਾਂ ਨੇ ਕੱਲ੍ਹ ਉਹਨਾਂ ਦੀ ਅਰੈਸਟ ਪਾਉਂਦੇ ਆ, ਤੇ ਅਸੀਂ ਹੋ ਸਕਦਾ ਵੀ ਇਹਨਾਂ ਨੂੰ ਅਸੀਂ ਰੋਡ ਤੇ ਲੈ ਕੇ ਬਹੀਏ, ਕਿਉਂਕਿ ਅਸੀਂ ਇਨਸਾਫ ਚਾਹੁੰਦੇ ਹਾਂ। ਅਸੀਂ ਇਹ ਨਹੀਂ ਚਾਹੁੰਦੇ ਵੀ ਸਾਨੂੰ ਅਸੀਂ ਕਿਸੇ ਨਾਲ ਕਰੀਏ, ਨਾ ਹੀ ਇਹਨਾਂ ਕਿਸੇ ਨਾਲ ਧੱਕਾ ਕੀਤਾ ਤੇ ਨਾ ਹੀ ਕੋਈ ਹੋਇਆ ਵਾ। ਪਰ ਇਹਨਾਂ ਨੂੰ ਹੁਣ ਇਨਸਾਫ ਤੇ ਮਿਲਣਾ ਚਾਹੀਦਾ ਨਾ, ਜਿਹੜਾ ਇਹੋ ਜਿਹਾ ਬੰਦਾ ਚੱਲ ਜਾਂਦਾ। ਹੁਣ ਉਹ ਦੂਜਾ ਵੀਰ ਹੈ, ਉਹਦਾ ਹੁਣੇ ਆਪਰੇਸ਼ਨ ਹੋਇਆ, ਫੋਨ ਆਇਆ ਜੀ। ਚਲੋ ਮਹਾਰਾਜ ਨੇ ਬਚਾਅ ਕਰਤਾ ਉਹਨਾਂ ਦਾ। ਹੁਣੇ ਹਾਲੀ ਫੋਨ ਆਇਆ ਵੀਰ ਦਾ, 2 ਕੁ ਮਿੰਟ ਹੀ ਹੋਏ ਆ ਵੀ ਉਹਨਾਂ ਦਾ ਠੀਕ ਠਾਕ ਨੇ। ਤੁਸੀਂ ਮਿਲ ਜਾਂਦੇ ਉਹਨਾਂ ਦਾ ਵੀ ਥੋੜ੍ਹਾ ਜਿਹਾ ਲੈ ਲਿਓ ਵੀ ਚਲੋ। ਪਰ ਉਹ ਉਹਨਾਂ ਦਾ ਵੀ ਵੀਰ ਜੀ ਦਿਲ ਰੋਣ ਡਿਆ, ਜਿਨ੍ਹਾਂ ਦਾ ਭਰਾ ਛੋਟਾ ਚੱਲ ਜੇ, ਕੀ ਕਰ ਸਕਦੇ ਨੇ ਉਹ, ਕੀ ਬੋਲਣਗੇ ਤੇ ਕੀ ਤੁਹਾਨੂੰ ਦੱਸਣਗੇ। ਬੋਲਿਆ ਜਾਂਦਾ, ਅਸੀਂ ਕੀ ਤੁਹਾਨੂੰ ਦੱਸੀਏ। ਇਹ ਨਾ ਕਿ ਉਹ
ਉਹ ਕੋਈ ਜਗ੍ਹਾ ਦਾ ਝਗੜਾ ਸੀ ਇਹਨਾਂ ਦਾ।
ਅੱਛਾ ਜੀ।
ਦੋਨਾਂ ਪਾਰਟੀਆਂ ਦਾ।
ਅੱਛਾ ਜੀ।
ਤੇ ਪੰਚਾਇਤੀ ਜਗ੍ਹਾ ਸੀ, ਉਹਦਾ ਝਗੜਾ ਸੀ ਕੋਈ, ਤੇ ਉਹਨਾਂ ਨੂੰ ਟਾਈਮ ਦਿੱਤਾ ਸੀ ਅੱਜ ਥਾਣੇ ਦਾ।
ਅੱਛਾ ਜੀ।
ਤੇ ਸਵੇਰੇ ਜਿਹੜੇ ਉਹ ਪਿੰਡ ਦੇ ਸਰਪੰਚ ਆ ਨਰਵੈਲ ਸਿੰਘ, ਉਹ ਬੰਦੇ ਨਾਲ ਲੈ ਕੇ ਤੇ ਉਹਨਾਂ ਨੇ ਪਿੰਡ 'ਚ
ਸਰ, ਇੱਕ ਸਰਪੰਚ ਦਾ ਨਾਮ ਲੈ ਰਹੇ ਆ, ਕਹਿੰਦੇ ਕੋਈ ਨਸ਼ੇ ਨੁਸ਼ੇ ਕਰਦਾ ਹੈ, ਕੋਈ ਇਹੋ ਜਿਹਾ ਕੋਈ ਹੈਗਾ।
ਨਹੀਂ, ਇਹਦੇ ਬਾਰੇ ਨੂੰ ਅਸੀਂ ਕਲੀਅਰ ਨਹੀਂ ਕਰ ਸਕਦੇ। ਇਹ ਕੋਈ ਪੋਸਟਮਾਰਟਮ ਕਰਵਾ ਰਹੇ ਆ।
ਅੱਛਾ ਜੀ।
ਤੇ ਉਹ ਜਿਹੜਾ ਬੁਲਟ ਹੈ ਉਹਦੇ ਹੱਡੀ ਦੇ ਵਿੱਚ ਫਸਿਆ ਹੋਇਆ ਵਾ, ਉਹਦਾ ਐਕਸਰੇ ਕਰਾਇਆ ਸੀ।
ਅੱਛਾ ਜੀ।
ਤੇ ਉਹਦਾ ਥੋੜ੍ਹਾ ਜਿਹਾ ਡਾਕਟਰ ਸਾਹਿਬ ਨੂੰ ਨਹੀਂ ਕਲੀਅਰ ਨਹੀਂ ਹੋਇਆ, ਦੁਬਾਰਾ ਫਿਰ ਐਕਸਰੇ ਕਰਾ ਕੇ ਤੇ ਡਾਕਟਰ ਸਾਹਿਬ ਪੋਸਟਮਾਰਟਮ ਕਰ ਰਹੇ ਆ।
ਤੇ ਸਰ ਜਿਹੜੀ
ਕੋਈ ਜਗ੍ਹਾ ਤੇ ਝਗੜਾ ਸੀ ਇਹਨਾਂ ਦਾ।